ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਬੜੀ ਦੁਖੀ ਖਬਰ ਹੈ ਕਿ ਇਹ ਜੋ ਮਾੜੀ ਸਰਕਾਰਾਂ ਦੇ ਕੰਮ ਨੇ ਕਿ ਭਾਨਾ ਸਿੱਧੂ ਬਾਈ ਨੇ ਕੱਲ੍ਹ ਬਾਹਰ ਆਉਣਾ ਸੀ, ਅੱਜ ਮਤਲਬ, ਤਾਂ ਉਹਨਾਂ ਤੇ ਕੇਸ ਪਾ ਕੇ ਇੱਕ ਹੋਰ ਨਵਾਂ ਕੇਸ ਉਲਝਾ ਲਿਆ, ਕਿਉਂਕਿ ਜੋ ਪਹਿਲਾਂ ਕੇਸ ਪਾਇਆ ਸੀ ਕਿ ਇਹਨੇ ਰਿਸ਼ਵਤ ਮੰਗੀ ਹੈ ਜਾਂ ਇਹਨੇ 10,000 ਰੁਪਇਆ ਫਿਰੌਤੀ ਮੰਗੀ ਹੈ ਕਿਸੇ ਤੋਂ, ਅਗਰ ਉਹ ਚੀਜ਼ ਨਿਬੜੀ, ਲੋਕ ਮਤਲਬ ਜਿਹੜੇ ਚਾਹੁਣ ਵਾਲੇ ਨੇ ਭਾਨਾ ਸਿੱਧੂ ਬਾਈ ਨੂੰ, ਉਹਨਾਂ ਨੇ ਆਪਦੀਆਂ ਜੋ ਕਾਰਵਾਈ ਸੀ, ਜੋ ਉਹਨਾਂ ਨੇ ਸਬੂਤ ਇਕੱਠੇ ਕੀਤੇ, ਤਾਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ। ਅੱਜ ਬਾਹਰ ਆਉਣਾ ਸੀ, ਤਾਂ ਇਹ ਮਾੜੀ ਸਰਕਾਰ ਉਹਨਾਂ ਤੇ ਇੱਕ ਹੋਰ ਪਰਚਾ ਪਾਤਾ ਕਿ ਇਹ ਚੈਨੀ ਚੋਰ ਹੈ ਜੀ, ਇਹਨੇ ਚੈਨੀ ਚੋਰੀ ਕੀਤੀ ਹੈ। ਇਹ ਪਰਚਾ ਪਾ ਕੇ ਅੱਜ ਫਿਰ ਉਹਨੂੰ ਰਿਮਾਂਡ ਤੇ ਲੈ ਲਿਆ। ਕੀ ਇਹ ਗੰਦੀਆਂ ਸਰਕਾਰਾਂ ਦੀਆਂ ਨੀਤੀਆਂ ਨੇ? ਧਿਆਨ ਕਿਸ ਵੱਲ ਨਹੀਂ ਹੈਗਾ ਇਹਨਾਂ ਦਾ, ਜੋ ਸਿੱਖਾਂ ਦੀ ਬੇਅਦਬੀ ਕਰਦੇ ਨੇ। ਇਹ ਸਰਕਾਰ ਦੀਆਂ ਗੰਦੀਆਂ ਨੀਤੀਆਂ ਨੇ, ਜੋ ਸਿੱਖਾਂ ਦੀਆਂ ਬੇਅਦਬੀਆਂ ਕਰਦੇ ਨੇ, ਹੈ ਨਾ, ਜਿਨ੍ਹਾਂ ਦੇ ਕਤਲ ਹੁੰਦੇ ਨੇ, ਜਿਨ੍ਹਾਂ ਦੇ ਰੇਪ ਹੁੰਦੇ ਨੇ, ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ। ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਗਏ ਇਹੀ ਸਰਕਾਰ ਦੇ ਵਿੱਚ, ਹਜੇ ਉਹਨਾਂ ਦੀ ਕੋਈ ਸੁਣਵਾਈ ਨਹੀਂ। ਉਹ ਜੇਲ੍ਹਾਂ ਦੇ ਵਿੱਚ ਬੈਠੇ ਆਪਦੇ ਨਜ਼ਾਰੇ ਲੁੱਟ ਰਹੇ ਨੇ, ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਸਗੋਂ ਉਹਨਾਂ ਦੀ ਸਪੋਰਟ ਕਰਦੇ ਨੇ। ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਦੀ ਹਜੇ ਕੋਈ ਸੁਣਵਾਈ ਨਹੀਂ। ਉਦੋਂ ਵੱਡੇ ਵੱਡੇ ਵਾਅਦੇ ਕਰਕੇ ਇਹ ਸਰਕਾਰਾਂ ਆ ਜਾਂਦੀਆਂ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਪਰ ਜਿਹੜਾ ਪੰਜਾਬ ਲਈ ਬੋਲਦਾ, ਪੰਜਾਬ ਦੇ ਹੱਕ ਲਈ ਬੋਲਦਾ, ਜਿਹੜਾ ਲੋਕਾਂ ਦਾ ਭਲਾ ਕਰਨਾ ਚਾਹੁੰਦਾ, ਲੋਕਾਂ ਦੀ ਭਲਾਈ ਬਾਰੇ ਸੋਚਦਾ, ਲੋਕਾਂ ਦੇ ਏਜੰਟਾਂ ਤੋਂ, ਠੱਗ ਏਜੰਟਾਂ ਤੋਂ ਪੈਸੇ ਕਢਾ ਰਿਹਾ, ਲੋਕਾਂ ਨੂੰ ਜਗਾ ਰਿਹਾ, ਉਹੀ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਤੇ ਉਹਨੂੰ ਹੀ ਪਹਿਲਾਂ ਅੰਦਰ ਸੁੱਟਦੇ ਨੇ। ਭਗਵੰਤ ਮਾਨ ਨੂੰ ਸ਼ਰਮ ਚਾਹੀਦੀ ਹੈ ਕਿ ਸਰਕਾਰ ਦੂਹਰੀ ਵਾਰ ਤੈਨੂੰ ਲੋਕਾਂ ਨੇ ਇੱਕ ਵੋਟ ਵੀ ਨਹੀਂ ਪਾਉਣੀ। ਜਿਹੜੇ 92 ਜਿੱਤੇ ਸੀ, ਹੁਣ ਦੁਬਾਰਾ ਇਲੈਕਸ਼ਨ ਕਰਾ ਕੇ ਦੇਖ ਲੈ, ਜੇ ਇੱਕ ਵੀ ਜਿੱਤ ਗਿਆ ਤਾਂ ਕਹਿ ਦੀਂ। ਲੋਕਾਂ ਤੋਂ ਗਾਲਾਂ ਖਾ ਰਿਹਾ, ਥੋੜ੍ਹੀ ਮੋਟੀ ਸ਼ਰਮ ਕਰ।
ਕਿਹਨਾਂ ਨੂੰ ਅੰਦਰ ਸੁੱਟਣਾ ਚਾਹੀਦਾ, ਕਿਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਉਹਨਾਂ ਵੱਲ ਕੋਈ ਧਿਆਨ ਨਹੀਂ। ਰੇਪਾਂ ਵਾਲੇ ਪਾਸੇ ਕੋਈ ਧਿਆਨ ਨਹੀਂ, ਕਿੰਨੇ ਕਤਲ ਹੋ ਗਏ, ਬੇਅਦਬੀ ਹੋ ਗਈ, ਉਹ ਚੀਜ਼ਾਂ ਵੱਲ ਕੋਈ ਧਿਆਨ ਨਹੀਂ। ਪਰ ਜੋ ਪੰਜਾਬ ਲਈ ਕੰਮ ਕਰਦਾ, ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਦਾ, ਉਹਨੂੰ ਤੁਸੀਂ ਪਹਿਲਾਂ ਅੰਦਰ ਸੁੱਟਦੇ ਹੋ। ਇਹੀ ਸਰਕਾਰ ਦੀਆਂ ਗਲਤ ਰਾਜਨੀਤੀਆਂ ਨੇ। ਅਸੀਂ ਭਾਨੇ ਸਿੱਧੂ ਬਾਈ ਦੀ ਸਪੋਰਟ ਕਰਦੇ ਹਾਂ, ਉਹਦੇ ਨਾਲ ਵੀ ਖੜ੍ਹੇ ਹਾਂ ਅਤੇ ਸਰਕਾਰ ਨੂੰ ਲਾਹਨਤਾਂ ਵੀ ਪਾਉਂਦੇ ਹਾਂ ਕਿ ਅੱਗੇ ਵਾਸਤੇ ਲੱਖਾ ਸਿਧਾਣਾ ਬਾਈ ਵੀ ਤੁਰਿਆ ਹੋਇਆ, ਪੰਜਾਬ ਪੰਜਾਬੀਅਤ ਲਈ ਉਹ ਵੀ ਤੁਰਿਆ ਹੋਇਆ। ਲੱਖੇ ਸਿਧਾਣੇ ਬਾਈ ਨੂੰ ਵੀ ਜਿਤਾਓ, ਉਹਨਾਂ ਨੂੰ MP ਬਣਾਓ, ਉਹ ਜਾ ਕੇ ਆਵਾਜ਼ ਚੁੱਕ ਸਕਣ। ਸਿਮਰਨਜੀਤ ਸਿੰਘ ਮਾਨ ਜੀ ਨੂੰ ਵੀ ਜਿਤਾਓ, ਜਿੰਨੀਆਂ ਉਹਨਾਂ ਦੇ ਮੈਂਬਰ ਨੇ ਖੜ੍ਹੇ ਹੁੰਦੇ ਨੇ ਉਹਨਾਂ ਨੂੰ ਜਿਤਾਓ। ਇਹੋ ਜਿਹੀਆਂ ਸਰਕਾਰਾਂ ਵੱਲ ਧਿਆਨ ਨਾ ਰੱਖੋ ਅਤੇ ਨਾ ਹੀ ਉਮੀਦਾਂ ਰੱਖੋ ਕਿ ਇਹ ਕੋਈ ਕੰਮ ਸਵਾਰਨਗੇ। ਇਹ ਪਹਿਲਾਂ ਉਹਨਾਂ ਨੂੰ ਹੀ ਸੁੱਟਦੇ ਨੇ ਜੋ ਪੰਜਾਬ ਦੇ ਲੋਕਾਂ ਦਾ ਭਲਾਈ ਦਾ ਕੰਮ ਕਰਨਗੇ, ਜੋ ਪੰਜਾਬ ਦੇ ਲੋਕਾਂ ਬਾਰੇ ਸੋਚਣਗੇ, ਉਹਨਾਂ ਦਾ ਭਲਾ ਕਰਨਗੇ। ਗੰਦੀਆਂ ਸਰਕਾਰਾਂ ਉਹਨਾਂ ਨੂੰ ਹੀ ਪਹਿਲਾਂ ਅੰਦਰ ਸੁੱਟਦੀਆਂ ਨੇ।